ਬਈ ਆ ਗੱਡੀ ਦੀ ਲਪੇਟ ਵਿੱਚ ਕਿੰਨੇ ਜਣੇ ਆਏ ਹੋਣਗੇ? ਆ ਵੇਖੋ ਤਸਵੀਰਾਂ ਤੁਸੀਂ, ਇੰਜ ਲੱਗ ਰਿਹਾ ਜਿਵੇਂ ਲੋਕਾਂ ਨੂੰ ਪਹਿਲਾਂ ਹੀ ਪਤਾ ਕਿ ਗੱਡੀ ਸਾਡੇ ਉੱਤੇ ਚੜ੍ਹੇਗੀ, ਇਹ ਬੰਦਾ ਸਾਡੇ ਉੱਤੇ ਲਿਆ ਕੇ ਗੱਡੀ ਚਾੜ੍ਹ ਦੇਵੇਗਾ। ਔਰ ਕਿੰਨੇ ਬੰਦੇ ਇਸ ਗੱਡੀ ਦੀ ਲਪੇਟ ਵਿੱਚ ਆਏ ਆ, ਤੁਸੀਂ ਆ ਵੀਡੀਓ ਵੇਖ ਕੇ ਪੂਰਾ ਕਲੀਅਰ ਜ਼ਰੂਰ ਕਰਨਾ ਹੈ, ਇਸ ਬਾਰੇ ਕਮੈਂਟ ਜ਼ਰੂਰ ਕਰਨਾ। ਔਰ ਦੂਸਰੀ ਜਾਣਕਾਰੀ ਇਹ ਜ਼ਰੂਰ ਦੇਣੀ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗ ਗਿਆ ਕਿ ਇਹ ਜੋ ਗੱਡੀ ਆ ਸਿੱਧੀ ਸਾਡੇ ਉੱਤੇ ਆਵੇਗੀ ਜਾਂ ਇੱਧਰ ਦੀ ਬੰਦਾ ਆ ਰਿਹਾ। ਪਹਿਲਾਂ ਹੀ ਕੈਮਰੇ ਤਿਆਰ ਕੀਤੇ ਜਾ ਰਹੇ ਆ, ਪਹਿਲਾਂ ਹੀ ਬਿਲਕੁਲ ਵੀਡੀਓ ਬਣਾਈ ਜਾ ਰਹੀ ਆ ਕਿ ਇਸ ਨੂੰ ਕਿਵੇਂ ਪਤਾ ਲੱਗ ਗਿਆ ਇਹਨਾਂ ਲੋਕਾਂ ਨੂੰ। ਤਾਂ ਫਿਰ ਦੱਸ ਦਈਏ ਕਿ ਜਦੋਂ ਪਤਾ ਵੀ ਲੱਗ ਗਿਆ ਕਿ ਇੱਕ ਬੰਦਾ ਮੂਰਖ ਹੈ ਜਾਂ ਸ਼ੈਤਾਨ ਹੈ ਜਾਂ ਨਸ਼ੇੜੀ ਹੈ, ਉਹ ਕਿਸੇ ਤਰੀਕੇ ਨਾਲ ਕੋਈ ਪੰਗਾ ਲੈ ਰਿਹਾ, ਕੋਈ ਹੁੱਲੜਬਾਜ਼ੀ ਕਰ ਰਿਹਾ ਜਾਂ ਹੋਰ ਵੀ ਕੋਈ ਇੱਕ ਦੋ ਨੁਕਸਾਨ ਕੀਤੇ ਹੋਣਗੇ ਜਾਂ ਵੰਗਾਰ ਕੇ ਗਿਆ ਹੋਵੇਗਾ, ਤਾਂ ਫਿਰ ਉਸ ਦੇ ਅੱਗੇ ਖੜ੍ਹੇ ਹੋਣ ਦੀ ਕੀ ਜ਼ਰੂਰਤ ਸੀ? ਉਸ ਦੇ ਅੱਗੇ ਖੜ੍ਹੇ ਹੋਣਾ, ਉਸ ਤੋਂ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਸੀ? ਇਹ ਬੰਦਾ ਇਹਨਾਂ ਨੂੰ ਪੁੱਛੇ ਕਿ ਕੀ ਸਾਬਤ ਕਰਨਾ ਚਾਹੁੰਦੇ ਸੀ ਅੱਗੇ ਖੜ੍ਹਿਆਂ ਹੋ ਕੇ ਉਸ ਗੱਡੀ ਦੇ ਅੱਗੇ? ਗੱਡੀ ਨੇ ਲਗਭਗ ਦੋ ਚਾਰ ਜਣੇ ਤਾਂ ਲਪੇਟ 'ਚ ਲੈ ਹੀ ਲਏ। ਹੁਣ ਵੇਖੋ ਕਿ ਬੰਦਾ ਲਪੇਟ 'ਚ ਕਿਹੜਾ ਕਿਹੜਾ ਆਇਆ, ਡਰਾਈਵਰ ਕਿੱਥੇ ਚਲਾ ਗਿਆ, ਡਰਾਈਵਰ ਵਿੱਚ ਹੈਗਾ ਜਾਂ ਨਹੀਂ ਹੈਗਾ, ਉੱਥੋਂ ਦੇ ਲੋਕਾਂ ਨੇ ਮੁੜ ਕੇ ਡਰਾਈਵਰ ਉੱਤੇ ਅਟੈਕ ਕੀਤਾ ਜਾਂ ਨਹੀਂ ਕੀਤਾ, ਇਹ ਕਾਰਨ ਕੀ ਬਣਿਆ। ਔਰ ਵੀਡੀਓ ਨਾ ਵਾਇਰਲ ਹੋ ਰਹੀ ਆ, ਇੰਜ ਲੱਗ ਰਿਹਾ ਜਿਵੇਂ ਹਰਿਆਣੇ ਦੀ ਆ, ਲੇਕਿਨ ਕੋਈ ਕੰਫਰਮ ਨਹੀਂ ਹੋ ਸਕਿਆ ਕਿ ਕਿੱਥੋਂ ਦੀ ਆ। ਤਾਂ ਫਿਲਹਾਲ ਸਾਨੂੰ ਜਾਣਕਾਰੀ ਇਹੀ ਚਾਹੀਦੀ ਆ ਕਿ ਜਦੋਂ ਇੱਕ ਬੰਦਾ ਮੂਰਖਤਾ ਕਰ ਰਿਹਾ, ਇੱਕ ਬੰਦਾ ਗੱਡੀ ਦੀਆਂ ਲਹਿਰੀਆਂ ਪਵਾ ਰਿਹਾ, ਇੱਕ ਬੰਦਾ ਤੁਹਾਨੂੰ ਵੰਗਾਰ ਰਿਹਾ ਜਾਂ ਇੱਕ ਬੰਦਾ ਜ਼ਿਆਦਾ ਸਟੰਟਬਾਜ਼ੀ ਕਰ ਰਿਹਾ ਕਿ ਜਿੱਥੇ ਖਤਰਾ ਪੈਦਾ ਹੋ ਸਕਦਾ, ਤਾਂ ਫਿਰ ਅੱਗੇ ਖੜ੍ਹੇ ਹੋਣ ਦੀ ਕੀ ਜ਼ਰੂਰਤ? ਇਹ ਸੋਚਣਾ ਚਾਹੀਦਾ ਸੀ ਲੋਕਾਂ ਨੂੰ ਕਿ ਅੱਗੇ ਖੜ੍ਹੇ ਨਾ ਹੋਈਏ, ਸਾਈਡ ਤੇ ਹੋ ਜਾਈਏ, ਉਹ ਤਾਂ ਮੂਰਖ ਹੋ ਗਿਆ ਜਾਂ ਉਹ ਤਾਂ ਨਸ਼ੇ ਵਿੱਚ ਹੋ ਗਿਆ ਤਾਂ ਜਾਂ ਉਹ ਤਾਂ ਬਦਮਾਸ਼ੀ ਕਰ ਰਿਹਾ, ਤਾਂ ਅਸੀਂ ਸਾਈਡ ਤੇ ਹੋ ਜਾਈਏ, ਅਸੀਂ ਕਾਹਤੋਂ ਪੰਗਾ ਲੈਂਦੇ ਆ? ਅੱਗੇ ਖੜ੍ਹ ਕੇ ਕਿਉਂ ਉਹਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ? ਫਿਰ ਉਸਨੇ ਇੰਤਜ਼ਾਰ ਕਰਵਾ ਦਿੱਤਾ, ਉਸਨੇ ਆ ਕੇ ਪਟਾ ਚਾੜ੍ਹ ਦਿੱਤਾ, ਜਿੱਧਰ ਨੂੰ ਆਏ ਫਿਰ ਉੱਧਰ ਨੂੰ ਚੱਲਣ ਦਿਓ। ਬੜੀ ਦਲੇਰੀ ਹੋਵੇਗੀ ਜਾਂ ਬੜੀ ਵੱਡੀ ਮੂਰਖਤਾ ਹੋਵੇਗੀ। ਪਰ ਆਪਾਂ ਇਹੀ ਗੱਲ ਕਰਦੇ ਹਾਂ ਕਿ ਆਹ ਬੰਦੇ ਕੀ ਸਿੱਧ ਕਰਨਾ ਚਾਹੁੰਦੇ ਸੀ, ਆਹ ਬੰਦਿਆਂ ਨੇ ਕੀ ਸਿੱਧ ਕੀਤਾ ਕਿ ਅਸੀਂ ਗੱਡੀ ਦੇ ਅੱਗੇ ਹੋ ਕੇ ਵੀਡੀਓ ਬਣਾਵਾਂਗੇ, ਅਸੀਂ ਅੱਗੇ ਗੱਡੀ ਦੇ ਖੜ੍ਹ- ਹਾਲਾਂਕਿ ਆਹ ਬੰਦਿਆਂ ਨਾਲ ਲੱਗ ਨਹੀਂ ਰਿਹਾ ਸੀ ਕਿ ਇਹਨਾਂ ਨਾਲ ਕੋਈ ਝਗੜਾ ਸੀ। ਜੇ ਇਹਨਾਂ ਨਾਲ ਕੋਈ ਝਗੜਾ ਹੁੰਦਾ ਤੇ ਇਹਨਾਂ ਨੇ ਕੈਮਰਿਆਂ ਦੀ ਥਾਂ ਤੇ ਡਾਂਗਾਂ ਫੜੀਆਂ ਹੋਣੀਆਂ ਸੀ, ਕਿਉਂਕਿ ਉੱਥੇ ਡੰਡੇ ਡਾਂਗਾਂ ਆਮ ਪਏ ਦਿਖਾਈ ਦੇ ਰਹੇ ਆ, ਸੋਟੇ ਪਏ ਦਿਖਾਈ ਦੇ ਰਹੇ ਆ, ਪਰ ਇਹਨਾਂ ਫੜੇ ਨਹੀਂ, ਕਿਉਂਕਿ ਉਹਦਾ ਲੱਗਦਾ ਹੈ ਕਿ ਕਿਸੇ ਹੋਰ ਨਾਲ ਕੋਈ ਚੱਕਰ ਚੱਲ ਰਿਹਾ ਸੀ। ਤਾਂ ਇਹਨਾਂ ਬੰਦਿਆਂ ਵੱਲ ਨੂੰ ਸਿੱਧੀ ਗੱਡੀ ਜਿਹੜੀ ਆ ਉਹ ਹਵਾ 'ਚ ਆ ਗਈ। ਪਰ ਇਹ ਬੰਦੇ ਵੀਡੀਓ ਬਣਾ ਰਿਹਾ ਜਦ ਇਹਨਾਂ ਨੂੰ ਪਤਾ ਵਾ ਕਿ ਇਹਨਾਂ ਦੇ ਬਿਲਕੁਲ ਹੀ ਕੋਲ ਰੋਡ ਦੀ ਦੋਨੋਂ ਤਰਫ ਲੋਕ ਖੜ੍ਹੇ ਵੇਖ ਰਹੇ ਆ, ਇਹਨਾਂ ਦੇ ਬਿਲਕੁਲ ਕੋਲ ਉਹ ਬੰਦਾ ਤਮਾਸ਼ਬੀਨੀ ਕਰ ਰਿਹਾ ਹੋਏਗਾ। ਹੋਰ ਵੀ ਵੀਡੀਓ ਨਿਕਲ ਕੇ ਸਾਹਮਣੇ ਆਉਣਗੀਆਂ, ਕਿਉਂਕਿ ਜੇ ਇੱਕ ਵੀਡੀਓ ਕੈਮਰੇ ਨਾਲ ਆਈ ਆ ਤਾਂ ਪਰਲੇ ਬੰਨੇ ਵੀ ਕੋਈ ਬਣਾਉਂਦਾ ਹੋਊਗਾ, ਇੱਧਰ ਉੱਧਰ ਵੀ ਬਣਦੀਆਂ ਹੋਣਗੀਆਂ। ਪਤਾ ਨਹੀਂ ਕੀ ਕੀ ਕਰਿਆ ਹੋਏਗਾ, ਅਜੇ ਇਹਦੇ ਬਾਰੇ ਜਾਣਕਾਰੀ ਪੂਰੀ ਕਲੀਅਰ ਨਹੀਂ ਹੋ ਸਕੀ। ਲੇਕਿਨ ਦੱਸ ਦਈਏ ਕਿ ਜਦੋਂ ਵੀਡੀਓ ਵਾਇਰਲ ਵੀਡੀਓ ਕੋਈ ਆਉਂਦੀ ਆ ਤਾਂ ਲੋਕਾਂ ਕੋਲ ਜਾਣਕਾਰੀ ਲੈਣੀ ਸਾਡੀ ਇੱਕ ਜ਼ਿੰਮੇਵਾਰੀ ਆ। ਅਸੀਂ ਲੋਕਾਂ ਤੋਂ ਜਾਣਕਾਰੀ ਲੈਂਦੇ ਆ ਕਿ ਤੁਹਾਡੇ ਧਿਆਨ ਵਿੱਚ ਕੀ ਆਇਆ, ਤੁਹਾਡੀ ਸੋਚ ਕੀ ਕਹਿੰਦੀ ਆ। ਇਸ ਨਾਲ ਲੋਕਾਂ ਦੇ ਮਾਈਂਡ ਜਿਹੜੇ ਆ ਉਹ ਬਹੁਤ ਫਾਸਟ ਕੰਮ ਕਰਦੇ ਨੇ। ਲੋਕ ਕਈ ਤਰ੍ਹਾਂ ਦੇ ਗੈਸ ਕੱਢ ਕੇ ਬਾਹਰ ਦਿੰਦੇ ਆ ਕਿ ਜਿਹੜੇ ਆਮ ਲੋਕਾਂ ਨੂੰ ਪਤਾ ਨਹੀਂ ਲੱਗ ਸਕਦਾ, ਔਰ ਜੋ ਉੱਥੇ ਪਬਲਿਕ ਖੜੀ ਆ ਉਹ ਵੀ ਸਾਹਮਣੇ ਆ ਜਾਂਦੀ ਹੈ ਕਿ ਇਹ ਬੰਦਾ ਕੌਣ ਸੀ, ਕਮੈਂਟ ਕਰ ਦਿੰਦੇ ਆ ਲੋਕ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਪਹਿਲੇ ਤੇ ਇਹ ਕਮੈਂਟ ਕਰਨਾ ਕਿ ਕਿੰਨੇ ਬੰਦੇ ਇਸ ਦੀ ਲਪੇਟ ਵਿੱਚ ਆਏ ਹੋਣਗੇ, ਦੂਸਰੀ ਇਹ ਕਰਨਾ ਕਿ ਇਹਨਾਂ ਦੀ ਸਿਆਣਪ ਜ਼ਿਆਦਾ ਸੀ ਜਾਂ ਉਹਦੀ ਮੂਰਖਤਾ ਜ਼ਿਆਦਾ ਸੀ। ਮੈਨੂੰ ਤਾਂ ਦੋਵੇਂ ਤਰ੍ਹਾਂ ਦੇ ਬੰਦੇ ਜਿਹੜੇ ਆ ਇੱਕੋ ਜਿਹੇ ਲੱਗ ਰਹੇ ਸੀ, ਗੱਡੀ ਵਾਲਾ ਵੀ ਤੇ ਇਹ ਜੋ ਅੱਗੇ ਖੜੇ ਵੀਡੀਓ ਬਣਾ ਰਹੇ ਸੀ। ਜਦੋਂ ਕਹਿੰਦੇ ਆ ਕਿ ਗੁਆਂਢੀ ਦੇ ਘਰ ਝਗੜਾ ਹੋਣ ਡਿਆ ਹੋਏ ਤਾਂ ਕੰਧ ਦੇ ਉੱਤੋਂ ਦੀ ਸਿਰ ਕੱਢ ਕੱਢ ਕੇ ਜਾਂ ਕੰਧ ਨਾਲ ਕੰਨ ਲਗਾ ਕੇ ਸੁਣਨਾ ਖਤਰੇ ਤੋਂ ਖਾਲੀ ਨਹੀਂ ਹੁੰਦਾ। ਕਿਸੇ ਦਾ ਝਗੜਾ ਸੁਣਨਾ, ਪੁਲਿਸ ਜਦੋਂ ਜੰਗ ਲੱਗਦੀ ਆ ਜਾਂ ਕਿਤੇ ਝਗੜਾ ਹੁੰਦਾ, ਪੁਲਿਸ ਤੁਹਾਨੂੰ ਪਿੱਛੇ ਕਿਉਂ ਕਰਦੀ ਆ? ਇਸੇ ਕਰਕੇ ਪਿੱਛੇ ਕਰਦੀ ਆ ਕਿ ਤੁਸੀਂ ਕੰਨ ਲਾਉਣ ਜਾਣਾ ਉੱਥੇ, ਉੱਥੇ ਕੰਨ ਨਾ ਲਾਇਓ, ਕੰਨ ਸੇਕੇ ਨਾ ਜਾਣ। ਤੇ ਇਸ ਤਰ੍ਹਾਂ ਹੁੰਦਾ, ਬਹੁਤ ਵਾਰੀ ਹੋਇਆ ਇਸ ਤਰ੍ਹਾਂ। ਔਰ ਦੱਸ ਦਈਏ ਕਿ ਜਦੋਂ ਹੁਣ ਦੋਵਾਂ ਦੇਸ਼ਾਂ ਦੀ ਲੜਾਈ ਦੀ ਗੱਲ ਚੱਲੀ ਆ, ਜੰਗ ਲੱਗਣ ਲੱਗੀ ਸੀ ਪਾਕਿਸਤਾਨ ਦੀ, ਤੁਹਾਨੂੰ ਪੁਲਿਸ ਨੇ ਕਿਉਂ ਕਹਿ ਦਿੱਤਾ ਸੀ ਕਿ ਤੁਸੀਂ ਆਪਣੇ ਘਰਾਂ 'ਚ ਸੇਫ ਰਹੋ, ਤੁਸੀਂ ਪਾਕਿਸਤਾਨ ਦੀਆਂ ਗੱਲਾਂ ਸੁਣਨ ਨਾ ਜਾਇਓ ਉੱਧਰ, ਇਹ ਨਾ ਹੋਵੇ ਵੀ ਕੰਨ ਸੇਕੇ ਜਾਣ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਹ ਇਸ ਕਰਕੇ ਦੱਸ ਦਈਏ ਕਿ ਜਦੋਂ ਲੜਾਈ ਲੱਗੀ ਆ, ਬਹੁਤੀ ਲੜਾਈ ਗਾਂਹ ਹੋ ਕੇ ਨਹੀਂ ਵੇਖਣੀ ਚਾਹੀਦੀ। ਤੇ ਇਸੇ ਕਰਕੇ ਚੈਨਲ ਬਣੇ ਆ, ਤੁਹਾਨੂੰ ਚੈਨਲਾਂ ਤੋਂ ਅਪਡੇਟਾਂ ਮਿਲਦੀਆਂ ਰਹਿਣੀਆਂ ਵੀ ਇੱਥੇ ਕੀ ਹੋਇਆ ਸੀ। ਤੇ ਤੁਸੀਂ ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ, ਨਾ ਗਾਂਹ ਗਾਂਹ ਹੋਇਆ ਕਰੋ। ਚੈਨਲ ਵਾਲਿਆਂ ਦੀ, ਵੀਡੀਓ ਵਾਲਿਆਂ ਦੀ ਮਜਬੂਰੀ ਆ, ਉਹਨਾਂ ਦੇ ਵੀਡੀਓ ਬਣਾਉਣੀ ਆ ਮੌਕੇ ਦੀ, ਕਿਉਂਕਿ ਹਰ ਕੋਈ ਬੰਦਾ ਆਪਣੀ ਅਖਬਾਰ ਨਾਲ, ਆਪਣੇ ਚੈਨਲ ਨਾਲ ਕੰਮ ਕਰ ਰਿਹਾ, ਤਾਂ ਹੁਣ ਤਾਂ ਆਪਣੇ ਚੈਨਲ ਨੂੰ ਵੀਡੀਓ ਭੇਜਣੀ ਆ ਮੌਕੇ ਦੀ ਅਪਡੇਟ। ਤੇ ਤੁਸੀਂ ਉੱਥੇ ਕੀ ਕਰਨ ਜਾਂਦੇ ਹੋ ਅਗਲੇ ਬੰਨੇ? ਨਾ ਜਾਓ, ਅਗਲਾ ਬੰਦਾ ਮੂਰਖ ਹੋਇਆ। ਚੈਨਲ ਵਾਲਾ ਤਾਂ ਤਨਖਾਹ ਲੈ ਰਿਹਾ, ਉਹ ਤਾਂ ਵਿਚਾਰਾ ਪੱਤਰਕਾਰ ਆ, ਉਹਨੇ ਤਾਂ ਤਨਖਾਹ ਲੈਣੀ, ਉਹਨੇ ਤੇ ਅੱਗੇ ਹੋ ਕੇ ਵੀਡੀਓ ਬਣਾਉਣੀ ਆ, ਉਹਦਾ ਧੰਦਾ ਹੀ ਇਹ ਆ। ਇਹ ਮਤ ਸੋਚੋ ਕਿ ਅੱਗੇ ਸਵਾਦ ਲੈਣ ਗਿਆ, ਨਹੀਂ, ਉਹਨੇ ਖਬਰ ਸਭ ਤੋਂ ਪਹਿਲਾਂ ਭੇਜਣੀ ਹੁੰਦੀ ਆ। ਚੈਨਲਾਂ ਵਾਲੇ ਕਹਿੰਦੇ ਆ ਕਿ ਤੁਸੀਂ ਕਿੱਥੇ ਸੀ, ਤੁਹਾਡੇ ਤੋਂ ਦੂਰੋਂ ਆ ਕੇ ਬੰਦਾ ਵੀਡੀਓ ਜਿਹੜੀ ਉਹ ਚਲਾ ਵੀ ਗਿਆ। ਇਸ ਕਰਕੇ ਬੇਨਤੀ ਆ ਕਿ ਪੱਤਰਕਾਰਾਂ ਦਾ ਤੁਸੀਂ ਇਹ ਨਾ ਕਰਿਆ ਕਰੋ ਕਿ ਇਹ ਵੀਡੀਓ ਕਿਉਂ ਬਣਾਉਂਦਾ, ਪਰ ਤੁਸੀਂ ਵੀਡੀਓ ਵੇਖਣ ਵਾਸਤੇ ਅੱਗੇ ਨਾ ਆਇਆ ਕਰੋ, ਤੁਸੀਂ ਮੋਬਾਈਲ ਤੇ ਵੇਖ ਲਿਆ ਕਰੋ ਕੀ ਹੋ ਗਿਆ। ਇਹ ਅਪਡੇਟ ਹੋਰ ਵੀ ਆਵੇਗੀ। ਔਰ ਜੋ ਵੀ ਹੋਇਆ ਮੰਦੜਾ ਹੋਇਆ, ਤੁਹਾਡੇ ਹਿਸਾਬ ਨਾਲ ਕੀ ਹੋਇਆ, ਅਸੀਂ ਤੇ ਆਪਣਾ ਦੱਸ ਦਿੱਤਾ ਕਿ ਮੰਦੜਾ ਹੋਇਆ। ਇਹੋ ਜਿਹੇ ਹਾਲਾਤਾਂ 'ਚ ਕਦੇ ਅੱਗੇ ਨਾ ਜਾਓ, ਕਦੇ ਕੰਨ ਲਾਉਣ ਦੀ ਕੋਸ਼ਿਸ਼ ਨਾ ਕਰੋ, ਕਦੇ ਗਾਂਹ ਹੋ ਕੇ ਖੜਨ ਦੀ ਕੋਸ਼ਿਸ਼ ਨਾ ਕਰੋ। ਬੰਦਾ ਅੱਗੇ ਖੜਾ ਸੀ, ਉਹਦੇ ਕੋਲ ਤੇ ਬਿਲਕੁਲ ਜਿਵੇਂ ਹਿੱਲਿਆ ਹੀ ਆ, ਗੱਡੀ ਨੇ ਚੱਕ ਦਿੱਤਾ, ਇਸ ਕਰਕੇ ਨੁਕਸਾਨ ਵੱਧ ਹੋ ਗਿਆ। ਪਰ ਵੀਡੀਓ ਕਿੱਥੋਂ ਦੀ ਹੈ ਵੀ ਨਹੀਂ ਪਤਾ ਲੱਗਾ, ਇਹਦੇ ਬਾਰੇ ਵੀ ਜੇ ਕਿਸੇ ਨੂੰ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਹੋਰ ਤਸਵੀਰਾਂ ਵੀ ਕਿਸੇ ਕੋਲ ਹੋਣ ਤਾਂ ਸਾਨੂੰ ਸ਼ੇਅਰ ਜ਼ਰੂਰ ਕਰਿਓ। ਔਰ ਪਹਿਲੇ ਫਿਲਹਾਲ ਆਹ ਵੀਡੀਓ ਵੇਖੋ ਤੇ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।